ਹੋਰ ਕਿਹੜੀ ਕਮੀ ਲੱਗੀ ਕੋਈ?
ਹੋਰ ਤਾਂ ਬਸ ਪ੍ਰਸ਼ਾਸਨ ਦੀ ਕਮੀ ਲੱਗੀ, ਪ੍ਰਸ਼ਾਸਨ ਮਿਸ ਆ ਇੱਥੋਂ ਆ ਇੰਨੇ ਏਰੀਏ ਤੋਂ ਉਧਰ ਕਾਵਾਂਵਾਲੀ ਉਹ ਪੱਤਨ ਦੇ ਉੱਤੇ ਫੁੱਲ ਪ੍ਰਸ਼ਾਸਨ ਆ।
ਹਾਂਜੀ।
ਹੈ, ਪਰ ਇੱਥੇ ਨਹੀਂ। ਪਰ ਉੱਥੇ ਵੀ ਜੇ ਪ੍ਰਸ਼ਾਸਨ ਆ, ਉੱਥੇ ਵੀ ਉਹ ਸਿਸਟਮ ਨਹੀਂ ਬਣਿਆ ਵਾ, ਆਪਾਂ ਕਰੀਏ ਜਿਵੇਂ ਆਪਾਂ ਕਿਹਾ ਹੈਗਾ, ਤਰੀਕਾਕਾਰ ਨਹੀਂ ਕੋਈ।
ਹਾਂਜੀ।
ਹਾਂ ਹਾਂ, ਆ ਜਾਓ।
ਦੂਜੇ ਨੰਬਰ ਇਹ ਆ ਵੀ ਹੁਣ ਹਸਤੇ ਵਾਲੇ ਬੰਨ ਤੇ ਪੁਲਿਸ ਲਾ ਰੱਖੀ, ਨਾਕਾ ਲਾ ਰੱਖਿਆ।
ਹਾਂਜੀ, ਆ ਜਾਓ, ਉਰੇ ਆ ਜਾਓ।
ਹਾਂ ਹਾਂ, ਇਹਨਾਂ ਦੀ, ਹਾਂ ਹਾਂ, ਉਹ ਮੈਂ ਗੱਲ ਕਰ ਦਿੰਦਾ। ਇਹਨਾਂ ਇਹ- ਇਹਨਾਂ ਦੀ ਇਹ- ਇਹ- ਇਹਨਾਂ ਦੀ ਮੇਨ ਪ੍ਰੋਬਲਮ ਇਹ ਹੈ ਵੀ ਪਿੱਛੇ ਨਾ ਪੁਲਿਸ ਲਾ ਰੱਖੀ ਆ
ਸਾਡਾ ਪਿੰਡ ਗੁਲਾਬਾ ਹੈ ਜੀ।
ਅੱਛਾ।
ਤੇ ਉਹ ਮਤਲਬ ਵੀ ਜੋ ਵੀ ਕੋਈ ਸੇਵਾ ਲੈ ਕੇ ਆਉਂਦਾ ਉਹਨਾਂ ਨੂੰ ਆਉਣ ਨਹੀਂ ਦੇ ਰਹੇ।
ਹਸਤੇ ਵਾਲੇ ਬੰਨ ਤੇ
ਹਾਂ,
ਆਉਣ ਨਹੀਂ ਦਿੰਦੇ।
ਹਾਂ ਹਾਂ, ਜਿਵੇਂ ਆਪਾਂ ਨੂੰ ਉਹ ਸਵੇਰੇ ਉਦੋਂ ਰੋਕਿਆ, ਤੁਹਾਨੂੰ ਉਦੋਂ- ਉ- ਉ- ਹਾਂ ਉਦੋਂ ਰੋਕਿਆਗਾ।
ਜਿਵੇਂ ਸਾਨੂੰ ਵੀ ਰੋਕੀ ਜਾਂਦੇ ਆ। ਆਪਾਂ ਨੂੰ ਸਵੇਰੇ ਵੀ ਰੋਕਿਆ, ਬਾਅਦ ਚੋਂ ਲੈਣ ਬੋਰਡ ਲੈਣ ਗਏ ਉਦੋਂ ਵੀ ਰੋਕਿਆ।
ਉੱਥੋਂ ਦੀ ਬਜਾਏ ਮੈਨੂੰ ਲੱਗਦਾ ਜੇ ਉੱਥੇ ਵੀ ਲਾਉਣਾਗਾ ਠੀਕ ਹੈ, ਉੱਥੇ ਵੀ ਐਂਟਰੀ ਪਵੇ, ਇੱਥੇ ਵੀ ਐਂਟਰੀ ਪਵੇ। ਜਦੋਂ ਇੱਥੋਂ ਵਾਲੇ ਦੱਸ ਦੇਣ ਜਾਂ ਉੱਥੋਂ ਵਾਲੀ ਐਂਟਰੀ ਚ ਹੋ ਜਾਵੇ ਵੀ ਵੀਹ ਟਰਾਲੀਆਂ ਚਲੀਆਂ ਗਈਆਂ ਜਾਂ ਪੰਜ ਟਰਾਲੀਆਂ, ਉੱਥੇ ਕਹਿਣ ਵੀ ਪੰਜ ਅਸੀਂ ਦੋ ਵਜੇ ਤੋਂ ਜਾਂ ਤਿੰਨ ਵਜੇ ਤੋਂ ਬਾਅਦ ਵਿੱਚ। ਇੱਕ ਇੱਕ ਸਿਸਟਮ ਇੱਕ ਸਿਸਟਮ ਦਾ ਹੋਵੇ ਨਾ, ਸਿਸਟਮ ਦਾ ਹੋਵੇ ਨਾ,
ਆਇਆ ਬੋਰਡ ਧੱਕੇ ਨਾਲ ਲੈ ਕੇ ਆਏ ਬੋਰਡ।
ਹਾਂਜੀ।
ਸਿਸਟਮ ਹੈ ਨਹੀਂ, ਇਹ ਗੱਲ ਆ। ਫਿਰ ਹੁਣ ਜਿਹੜਾ ਬੰਦਾ ਬਠਿੰਡਿਓਂ ਚੱਲ ਕੇ ਅੱਜ ਰਾਜਸਥਾਨ ਤੋਂ ਆਏ ਮੁੰਡੇ ਕਿੰਨੀ ਸੇਵਾ ਲੈ ਕੇ ਆਏ, ਹਨਾ, ਕ- ਕੇਲੇ ਲੈ ਕੇ ਆਈ, ਹੋਰ ਸੇਵਾ ਲੈ ਕੇ ਆਈ, ਤਾਂ ਉਹ ਬੰਦਾ ਕਿੰਨਾ ਨਿਰਾਸ਼ ਹੋ ਕੇ ਜਾ ਰਿਹਾ ਹੈਗਾ, ਇਹ ਵੀ ਗੱਲ ਆ।
ਹੂੰ ਅੱਜ ਆਪਾਂ ਸੇਵਾ ਲੈ ਕੇ ਆਏ ਸੀ।